ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸੂਟ ਬੂਟੀਆਂ ਵਾਲੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਜਿਹੜੇ ਤੁਹਾਨੂੰ ਸੂਟ ਦਿਖਾਉਣ ਜਾ ਰਹੇ ਹਾਂ, ਇਹ ਆਪਣੇ ਕਾਟਨ ਦਾ ਸਟੱਫ ਰਹੂਗਾ ਸੂਟਾਂ ਦਾ, ਕੈਮਰਿਕ ਕਾਟਨ ਦਾ ਜਿਹੜਾ ਸਟੱਫ ਆ, ਔਰ ਇਹਦੇ ਨਾਲ ਪਿਓਰ ਕਾਟਨ ਦੇ ਨੇ ਜਿਹੜੇ ਦੁਪੱਟੇ ਰਹਿਣਗੇ। ਸੋ ਪਹਿਲਾ ਸੂਟ ਤੁਹਾਨੂੰ ਦਿਖਾ ਰਹੇ ਹਾਂ, ਰੈੱਡ ਕਲਰ ਹੈ ਜੀ। ਇਹਦੇ ਨੈਕ ਤੇ ਵਰਕ ਆ ਰਿਹਾ, ਡਾਟਸ ਵਾਲੀ ਜਿਹੜੀ ਇਹਦੀ ਸ਼ਰਟ ਹੈ, ਤੇ ਜਿਹੜੀ ਇਹਦੀ ਬਾਟਮ ਹੈ ਉਹ ਜ਼ਿਗਜ਼ੈਗ ਪ੍ਰਿੰਟ ਵਾਲੀ ਬਾਟਮ ਹੈ ਇਹਦੀ। ਤੁਸੀਂ ਦੇਖ ਸਕਦੇ ਹੋ, ਇਹ ਸ਼ਰਟ ਹੈ, ਇਹ ਬਾਟਮ ਹੈ, ਔਰ ਜਿਹੜਾ ਇਹਦਾ ਦੁਪੱਟਾ ਹੈ ਰੈੱਡ ਕਲਰ ਦਾ ਹੈ, ਫਲਾਵਰਸ ਬਣੇ ਹੋਏ ਨੇ ਸਾਰੇ ਦੁਪੱਟੇ ਦੇ ਉੱਪਰ, ਦੇਖ ਸਕਦੇ ਹੋ ਤੁਸੀਂ। ਬਹੁਤ ਪਿਆਰਾ ਦੁਪੱਟਾ ਹੈ। ਸਾਰੇ ਦੁਪੱਟੇ ਦੇ ਵਿੱਚ ਇਦਾਂ ਵਾਈਟ ਕਲਰ ਦੇ ਜਿਹੜੇ ਫਲਾਵਰਸ ਨੇ ਉਹ ਪ੍ਰਿੰਟ ਹੋਏ ਹੋਏ ਨੇ। ਸੋ ਆਪਣਾ ਆਰਡਰ ਆ ਜਿਹੜਾ ਤੁਸੀਂ ਬੁੱਕ ਕਰਨ ਲਈ ਤੁਹਾਨੂੰ ਮੈਂ WhatsApp ਦਾ ਜਿਹੜਾ ਨੰਬਰ ਹੈ ਉਹ ਵੀਡੀਓ ਦੇ ਵਿੱਚ ਮੈਂਸ਼ਨ ਕੀਤਾ ਹੋਇਆ ਹੈ। ਇੱਕ ਮੇਰੀ ਰਿਕੁਐਸਟ ਆ ਸਾਰੀਆਂ ਭੈਣਾਂ ਨੂੰ ਕਿ ਜਦੋਂ ਤੁਸੀਂ ਪਾਰਸਲ ਓਪਨ ਕਰਦੇ ਹੋ ਹਨਾ, ਤਾਂ ਉਹਦੀ ਵੀਡੀਓ ਜ਼ਰੂਰ ਬਣਾ ਲਿਆ ਕਰੋ, ਕਿਉਂਕਿ ਕਈ ਵਾਰੀ ਇਹ ਹੁੰਦਾ ਕਿ ਕੋਈ ਸੂਟ ਤੁਹਾਡੇ ਕੋਲੇ ਜਾ ਕੇ ਮਤਲਬ ਕੋਈ ਖਰਾਬ ਨਿਕਲੇ ਹਨਾ, ਕਿਉਂਕਿ ਅਸੀਂ ਤਾਂ ਇੱਕ ਵਾਰ ਆਪਣਾ ਜ਼ਰੂਰ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਚੈੱਕ ਕਰਕੇ ਭੇਜੀਏ ਪਾਰਸਲ, ਪਰ ਫਿਰ ਵੀ ਕਿਤੇ ਨਾ ਕਿਤੇ ਕੋਈ ਪ੍ਰੋਬਲਮ ਰਹਿ ਜਾਵੇ ਜਾਂ ਕੋਈ ਸੂਟ ਦੀ ਤੁਹਾਡੇ ਕੋਲੇ ਜਾ ਕੇ ਹਨਾ ਪ੍ਰੋਬਲਮ ਹੋ ਜਾਵੇ। ਕਈ ਵਾਰੀ ਆਪਾਂ ਉੱਦਾਂ ਰੱਖ ਦਿੰਦੇ ਹਾਂ ਤੇ ਦੋ ਤਿੰਨ ਦਿਨਾਂ ਬਾਅਦ ਆਪਾਂ ਸ਼ਿਕਾਇਤ ਕਰਦੇ ਹਾਂ ਕਿ ਜੀ ਸਾਡਾ ਸੂਟ ਤਾਂ ਡਿਫੈਕਟਡ ਹੈ। ਕਈ ਵਾਰੀ ਉਹ 'ਚ ਘਰੇ ਆਪਣੇ ਬੱਚੇ ਵੀ ਹੁੰਦੇ ਨੇ, ਉਹ ਵੀ ਕੱਟ ਵਗੈਰਾ ਲਾ ਸਕਦੇ ਨੇ, ਕੁਛ ਵੀ ਹੋ ਸਕਦਾ। ਸੋ ਜੇ ਤੁਸੀਂ ਪਾਰਸਲ ਖੁੱਲ੍ਹਦੇ ਦੀ ਵੀਡੀਓ ਬਣਾਓਗੇ ਤਾਂ ਉਹ ਜਿਹੜਾ ਤੁਹਾਡਾ ਸੂਟ ਆ ਚੇਂਜ ਹੋ ਜਾਊਗਾ, ਅਦਰਵਾਈਜ਼ ਤੁਹਾਡੇ ਕੋਲ ਵੀਡੀਓ ਨਹੀਂ ਹੈਗੀ ਤਾਂ ਤੁਹਾਡਾ ਜਿਹੜਾ ਸੂਟ ਹੈ ਉਹ ਚੇਂਜ ਨਹੀਂ ਹੋਣਾ। ਸੋ ਅਗਲਾ ਸੂਟ ਹੈ ਜੀ ਸਕਿਨ ਕਲਰ ਦਾ, ਤੁਸੀਂ ਦੇਖ ਸਕਦੇ ਹੋ। ਇਹਦੇ ਨੈਕ ਤੇ ਇਦਾਂ ਪੱਟੀ ਹੈ, ਉਹਦੇ ਵਿੱਚ ਛੋਟੇ ਛੋਟੇ ਨੇ ਜਿਹੜੇ ਸਟੋਨ ਵਗੈਰਾ ਦਾ ਹੈਗਾ ਆ ਹੋਇਆ ਵਾ, ਮਤਲਬ ਉੱਪਰ ਉਹਦੇ ਪੇਸਟ ਕੀਤੇ ਹੋਏ ਨੇ। ਤੇ ਇਹਦਾ ਜਿਹੜਾ ਘੇਰਾ ਹੈ, ਘੇਰੇ ਤੇ ਤੁਸੀਂ ਦੇਖ ਸਕਦੇ ਹੋ ਇਦਾਂ ਦੀ ਵੇਲ ਹੈ ਬਲੈਕ ਕਲਰ ਦੀ, ਤੇ ਇਹਦਾ ਬਾਰਡਰ ਬਣਿਆ ਹੋਇਆ ਹੈ ਔਰ ਹਲਕੇ ਹਲਕੇ ਸਟੋਨਸ ਆ ਜਿਹੜੇ ਉਹ ਸਾਰੀ ਅੰਬੀ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਬੜੇ ਪਿਆਰੇ ਲੱਗ ਰਹੇ ਨੇ, ਸ਼ਾਈਨ ਕਰਦੇ ਨੇ, ਬੜੇ ਸੋਹਣੇ ਲੱਗ ਰਹੇ ਨੇ। ਤੇ ਇਹਦੇ ਨਾਲ ਜਿਹੜੀ ਆਪਣੀ ਬਾਟਮ ਰਹੂਗੀ ਜੀ, ਬਾਟਮ ਰਹੂਗੀ ਬਲੈਕ ਕਲਰ ਦੀ। ਢਾਈ ਮੀਟਰ ਹੀ ਸ਼ਰਟ ਦਾ ਸਟੱਫ ਹੋਏਗਾ ਸਾਰੇ ਸੂਟਾਂ ਦਾ, ਤੇ ਢਾਈ ਮੀਟਰ ਦਾ ਹੀ ਬਾਟਮ ਦਾ ਜਿਹੜਾ ਸਟੱਫ ਆ ਉਹ ਹੋਊਗਾ। ਤੇ ਇਹਦਾ ਜਿਹੜਾ ਦੁਪੱਟਾ ਹੈ ਉਹ ਵੀ ਕਾਟਨ ਦਾ ਹੈ। ਦੁਪੱਟਾ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਪਿਓਰ ਕਾਟਨ ਦਾ ਜਿਹੜਾ ਦੁਪੱਟਾ ਹੈ। ਦੇਖੋ ਜਿੱਦਾਂ ਉਹਦੇ ਘੇਰੇ ਦੀ ਐਂਡਿੰਗ ਹੋਈ ਆ, ਉਦਾਂ ਹੀ ਦੁਪੱਟੇ ਦਾ ਜਿਹੜਾ ਬਾਰਡਰ ਆ ਚਾਰੋਂ ਤਰਫ ਬਣਿਆ ਹੋਇਆ ਹੈ। ਦੇਖ ਸਕਦੇ ਹੋ ਦੁਪੱਟਾ ਤੁਸੀਂ ਪ੍ਰੋਪਰ।
ਕਾਟਨ ਦਾ, ਪਿਓਰ ਕਾਟਨ ਦਾ ਦੁਪੱਟਾ ਰਹੂਗਾ ਜੀ। ਇੱਕ ਮੈਂ ਤੁਹਾਨੂੰ ਹੋਰ ਗੱਲ ਦੱਸਦੀ ਹਾਂ, ਕਲੀਅਰ ਕਰ ਦਿਆਂ ਕਿ ਬਿਨਾਂ ਪੇਮੈਂਟ ਤੋਂ ਕੋਈ ਵੀ ਜਿਹੜਾ ਸੂਟ ਹੈ ਤੁਹਾਡਾ, ਉਹ ਬੁੱਕ ਨਹੀਂ ਹੋਣਾ। ਕਈ ਭੈਣਾਂ ਕਹਿ ਦਿੰਦੀਆਂ ਨੇ ਕਿ ਸਾਡੇ ਲਈ ਸੂਟ ਸਾਈਡ ਤੇ ਰੱਖ ਦਿਓ। ਮੈਂ ਪਹਿਲਾਂ ਹੀ ਤੁਹਾਨੂੰ ਸੌਰੀ ਕਹਿ ਦਿਆਂ ਹੈ ਨਾ ਇਸ ਚੀਜ਼ ਲਈ ਵੀ ਮੈਂ ਸੂਟ ਕਿਸੇ ਦਾ ਸਾਈਡ ਤੇ ਨਹੀਂ ਕੱਢ ਸਕਦੀ। ਹਾਂ, ਤੁਸੀਂ ਮੈਨੂੰ ਪੇਮੈਂਟ ਕਰਕੇ ਆਪਣਾ ਆਰਡਰ ਕਨਫਰਮ ਕਰ ਕਰਵਾ ਦਿਓ ਅਤੇ ਜਿਹੜਾ ਤੁਹਾਡਾ ਸੂਟ ਆ ਉਹ ਮੇਰੇ ਕੋਲੇ ਪਿਆ ਰਹੂਗਾ, ਕੋਈ ਦਿੱਕਤ ਨਹੀਂ। ਤੁਸੀਂ ਕੋਰੀਅਰ ਕਰਵਾਉਣਾ ਹੈ ਨਾ, ਉਹ ਤੁਸੀਂ ਕੋਰੀਅਰ ਕਰਵਾ ਸਕਦੇ ਹੋ। ਜੇ ਤੁਸੀਂ ਲੋਕਲ ਹੋ, ਮੇਰੇ ਏਰੀਏ ਦੇ ਹੋ, ਤਾਂ ਉਹ ਆਪਾਂ WhatsApp ਤੇ ਗੱਲ ਕਰਕੇ ਤੁਸੀਂ ਮਤਲਬ ਬਾਏ ਹੈਂਡ ਚੱਕਣਾ ਤਾਂ ਤੁਸੀਂ ਉਹ ਵੀ ਚੱਕ ਸਕਦੇ ਹੋ। ਸੋ ਅਗਲਾ ਪੀਸ ਹੈ ਜੀ, ਗ੍ਰੀਨ ਕਲਰ ਦੀ ਸ਼ਰਟ ਹੈ ਇਹ। ਇੱਦਾਂ ਜ਼ਿਗਜ਼ੈਗ ਜਿਹਾ ਪ੍ਰਿੰਟ ਹੈ ਸਾਰੀ ਸ਼ਰਟ ਦੇ ਵਿੱਚ, ਉੱਪਰ ਇਹਦੇ ਹਲਕੇ ਹਲਕੇ ਡਾਟਸ ਨੇ ਤੇ ਇਹ ਜੈਪੁਰੀ ਪ੍ਰਿੰਟ ਟਾਈਪ ਹੋਇਆ ਪਿਆ। ਇਹਦੇ 'ਚ ਤੁਸੀਂ ਦੇਖ ਸਕਦੇ ਹੋ ਹਲਕੇ ਹਲਕੇ ਮਿਰਰ ਲੱਗੇ ਹੋਏ ਨੇ। ਸੋ ਇੱਦਾਂ ਦਾ ਜਿਹੜਾ ਪ੍ਰਿੰਟ ਹੈ ਇਹ ਸਾਰੇ ਸੂਟ 'ਚ ਮਤਲਬ ਤਿੰਨ ਨੇਗੇ ਇਹ ਜਿਹੜੇ ਜੈਪੁਰੀ ਪ੍ਰਿੰਟ ਟਾਈਪ ਨੇ। ਤੇ ਇਹਦੀ ਜਿਹੜੀ ਬਾਟਮ ਹੈ ਉਹ ਵੀ ਗ੍ਰੀਨ ਕਲਰ ਦੀ ਰਹੂਗੀ ਬਾਟਮ, ਬਟ ਇਹਦੀ ਡਾਟਸ ਵਾਲੀ ਰਹੂਗੀ ਇੱਦਾਂ ਦੀ। ਜਿੱਦਾਂ ਦੀ ਇਹਦੀ ਜ਼ਿਗਜ਼ੈਗ ਦੀ ਪ੍ਰਿੰਟਿੰਗ ਆ ਨਾ ਸ਼ਰਟ ਦੀ, ਉਵੇਂ ਦੀ ਇਹਦੀ ਬਾਟਮ ਰਹੂਗੀ। ਤੇ ਬਾਟਮ ਦੇ ਵਿੱਚ ਜਿਹੜੇ ਨੇ ਗੋਲ ਸਰਕਲ ਨੇ ਬਣੇ ਹੋਏ, ਜਿਹੜੇ ਡਾਟਸ ਵਗੈਰਾ ਨੇ ਉਹ ਬਣੇ ਹੋਏ ਆ। ਤੇ ਇਹ ਸੂਟ ਦਾ ਦੁਪੱਟਾ ਹੈ ਜਿਹੜਾ ਉਹ ਬੜਾ ਪਿਆਰਾ ਦੁਪੱਟਾ ਤੁਸੀਂ ਦੇਖ ਸਕਦੇ ਹੋ, ਕਲਰਫੁੱਲ ਹੈ, ਬਹੁਤ ਸੋਹਣਾ ਜ਼ਿਗਜ਼ੈਗ ਪ੍ਰਿੰਟਿੰਗ ਕਹਿ ਲਓ, ਲਹਿਰੀਆ ਟਾਈਪ ਕੁਛ ਵੀ ਕਹਿ ਸਕਦੇ ਹੋ ਤੁਸੀਂ। ਤੇ ਵਿੱਚ ਇਹਦੇ ਆ ਪ੍ਰਿੰਟ ਹੋਇਆ ਹੋਇਆ ਜਿਵੇਂ ਸ਼ਰਟ ਦੇ ਸੀਗਾ। ਸੋ ਬਹੁਤ ਪਿਆਰਾ ਦੁਪੱਟਾ ਹੈ ਗ੍ਰੀਨ ਕਲਰ ਦਾ। ਆਪਣਾ ਆਰਡਰ ਬੁੱਕ ਕਰਨ ਲਈ ਜਲਦੀ ਜਲਦੀ ਮੈਨੂੰ WhatsApp ਤੇ ਮੈਸੇਜ ਕਰ ਦਿਓ, ਕਿਉਂਕਿ ਸੂਟਾਂ ਦਾ ਜਿਹੜਾ ਪ੍ਰਾਈਸ ਆ ਘੱਟ ਹੋਣ ਕਰਕੇ ਬਹੁਤ ਛੇਤੀ ਇਹ ਸੂਟ ਨੇ ਜਿਹੜੇ ਨਿਕਲ ਜਾਂਦੇ ਨੇ। ਸੋ ਪਲੀਜ਼ ਜਲਦੀ ਜਲਦੀ ਪੇਮੈਂਟ ਕਰੋ ਤੇ ਆਪਣਾ ਸੂਟ ਹੈ ਜਿਹੜਾ ਉਹ ਬੁੱਕ ਕਰਵਾ ਲਓ। ਅਗਲਾ ਜਿਹੜਾ ਸੂਟ ਹੈ ਜੀ, ਇਹ ਬਹੁਤ ਪਿਆਰਾ ਸੂਟ ਹੈ। ਇਹ ਵੀ ਆਪਣੇ ਕਾਟਨ ਦਾ ਸੂਟ ਹੈ, ਪਰ ਇਹਦਾ ਜਿਹੜਾ ਕਲਰ ਹੈ ਉਹ ਬੜਾ ਪਿਆਰਾ ਹੈ। ਕਲਰਫੁੱਲ ਜਿਹੀ ਸ਼ਰਟ ਆ ਇਹ, ਦੇਖ ਸਕਦੇ ਤੁਸੀਂ। ਮੈਂ ਤੁਹਾਨੂੰ ਸਾਰੇ ਕਲਰ ਦਿਖਾ ਰਹੀ ਹਾਂ। ਤੇ ਇਹ ਵਾਲੀ ਚੀਜ਼ ਆ ਜਿਹੜੀ ਇਹਦੇ ਸੈਂਟਰ 'ਚ ਆਊਗੀ, ਜਿਹੜੇ ਫਲਾਰ ਬਣੇ ਹੋਏ ਨੇ। ਦੇਖੋ, ਇਹਦੇ ਫਲਾਵਰਸ ਦੇ ਵਿੱਚ ਵੀ ਹਲਕਾ ਜਿਹਾ ਵਰਕ ਹੋਇਆ ਹੋਇਆ, ਦੇਖ ਸਕਦੇ ਹੋ। ਤੇ ਇਹਦੀ ਜਿਹੜੀ ਬਾਟਮ ਹੈ ਉਹ ਇਸ ਤਰ੍ਹਾਂ ਦੀ ਰਹੂਗੀ, ਠੀਕ ਹੈ ਜੀ, ਰੈੱਡ ਕਲਰ ਦੀ ਡਾਟਸ ਵਾਲੀ, ਛੋਟੇ ਛੋਟੇ ਵਿੱਚ ਇਹਦੇ ਡਾਟਸ ਬਣੇ ਹੋਏ ਨੇ, ਵਾਈਟ ਡਾਟਸ ਬਣੇ ਹੋਏ ਨੇ ਔਰ ਉਹਨਾਂ ਦੇ ਉੱਪਰ ਫਿਰ ਤੋਂ ਇੱਕ ਰੈੱਡ ਕਲਰ ਦਾ ਜਿਹੜਾ ਡਾਟ ਹਲਕਾ ਜਿਹਾ ਬਣਿਆ ਹੋਇਆ ਹੈ। ਤੇ ਇਹਦਾ ਜਿਹੜਾ ਦੁਪੱਟਾ ਹੈ ਉਹ ਤੁਸੀਂ ਦੇਖ ਸਕਦੇ ਹੋ। ਦੁਪੱਟਾ ਐਕਚੁਅਲੀ ਨਾ ਸੂਟ ਤੁਸੀਂ ਜਿੰਨਾ ਮਰਜ਼ੀ ਮਹਿੰਗਾ ਪਾ ਲਓ, ਜਿੰਨਾ ਮਰਜ਼ੀ ਸੋਹਣਾ ਪਾ ਲਓ, ਪਰ ਜਿੰਨੀ ਦੇਰ ਦੁਪੱਟੇ ਦੀ ਗ੍ਰੇਸ ਨਹੀਂ ਨਾ, ਦੁਪੱਟਾ ਨਹੀਂ ਨਾ ਤੁਹਾਡਾ ਸੋਹਣਾ, ਉਨੀ ਦੇਰ ਤੁਹਾਡੇ ਸੂਟ ਦੀ ਗ੍ਰੇਸ ਨਹੀਂ ਆਉਣੀ। ਤੇ ਤੁਸੀਂ ਆਪਣੇ ਸਾਰੇ ਸੂਟਾਂ ਦੇ ਦੁਪੱਟੇ ਦੇਖ ਸਕਦੇ ਹੋ, ਬਹੁਤ ਸੋਹਣੇ ਡਿਫਰੈਂਟ ਜਿਹੀ ਪ੍ਰਿੰਟਿੰਗ ਵਾਲੇ ਨੇ। ਇਹ ਇਹਦਾ ਬਾਰਡਰ ਬਣਿਆ ਹੋਇਆ ਤੇ ਸੈਂਟਰ ਦੇ ਵਿੱਚ ਫਲਾਵਰਸ ਆ ਰਹੇ ਨੇ। ਜਿਵੇਂ ਸ਼ਰਟ ਦੇ ਵਿੱਚ ਨਹੀਂ ਫਲਾਵਰਸ ਆ ਰਹੇ ਸੀ, ਉਦਾਂ ਹੀ ਦੁਪੱਟੇ ਦੇ ਸੈਂਟਰ ਦੇ ਵਿੱਚ ਸਾਰੇ ਦੇ ਵਿੱਚ ਇਹ ਵਾਲੇ ਫਲਾਵਰਸ ਆ ਰਹੇ ਨੇ ਤੇ ਇਹ ਦੋਨੋਂ ਪਾਸੇ ਬਾਰਡਰ ਤੇ ਇਹ ਚੀਜ਼ ਆਊਗੀ ਲਾਈਨਿੰਗ ਵਾਲੀ। ਠੀਕ ਹੈ ਜੀ। ਇਸ ਤੋਂ ਅਗਲਾ ਜਿਹੜਾ ਸੂਟ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਉਹ ਰਹੂਗਾ ਕੁਛ ਇਸ ਤਰ੍ਹਾਂ ਦਾ, ਲਹਿਰੀਆ ਪ੍ਰਿੰਟ ਕਹਿ ਲਓ ਤੁਸੀਂ। ਬਹੁਤ ਫੇਮਸ ਨੇ ਇਹ ਸੂਟ, ਬਹੁਤ ਚੱਲੇ ਆ ਇਸ ਵਾਰ। ਸੋ ਇਹਦੇ ਤੁਸੀਂ ਦੇਖ ਸਕਦੇ ਹੋ ਨੈਕ ਤੇ, ਨੈਕ ਆ ਜਿਹੜਾ ਵੀ ਸ਼ੇਪ ਦਾ ਬਣਿਆ ਹੋਇਆ ਹੈ, ਨੈਕ ਤੇ ਵਰਕ ਹੋਇਆ ਹੈ। ਤੇ ਸੂਟ ਦੇ ਮੈਂ ਸ਼ਰਟ ਦੇ ਤੁਹਾਨੂੰ ਸਾਰੇ ਕਲਰ ਆ ਜਿਹੜੇ ਉਹ ਦਿਖਾ ਦਿੰਨੀ ਆ ਐਂਡ ਤੱਕ। ਦੇਖੋ ਜੀ, ਇੱਦਾਂ ਦੀ ਸ਼ਰਟ ਰਹੂਗੀ ਇਹ ਆਪਣੀ ਤੇ ਇਹਦੀ ਜਿਹੜੀ ਬਾਟਮ ਹੈ ਉਹ ਸਕਿਨ ਕਲਰ ਦੀ ਰਹੂਗੀ। ਤੁਸੀਂ ਚਾਹੋ ਪਲਾਜ਼ੋ ਪਲਾਜ਼ੋ ਬਣਾ ਸਕਦੇ ਹੋ, ਜੇ ਤੁਹਾਨੂੰ ਸਲਵਾਰ ਪਸੰਦ ਹੈ ਤੁਸੀਂ ਸਲਵਾਰ ਬਣਾ ਸਕਦੇ ਹੋ। ਢਾਈ ਮੀਟਰ ਦੀ ਇਹਦੀ ਬਾਟਮ ਹੈ, ਢਾਈ ਮੀਟਰ ਦਾ ਜਿਹੜਾ ਸ਼ਰਟ ਦਾ ਕੱਪੜਾ ਹੈ। ਸਾਰੇ ਸੂਟ ਹੀ ਢਾਈ ਢਾਈ ਮੀਟਰ ਦੇ ਨੇ। ਤੇ ਇਹਦਾ ਜਿਹੜਾ ਦੁਪੱਟਾ ਹੈ ਬਹੁਤ ਜ਼ਿਆਦਾ ਸੋਹਣਾ ਹੈ। ਦੇਖੋ, ਕਰੀਮ ਆਫ ਵਾਈਟ ਤੁਸੀਂ ਕਹਿ ਸਕਦੇ ਹੋ ਦੁਪੱਟਾ ਹੈ ਤੇ ਸਾਰੇ ਦੁਪੱਟੇ ਦੇ ਵਿੱਚ ਇੱਦਾਂ ਫਲਾਵਰਸ ਵਾਲੀ ਜਿਹੜੀ ਪ੍ਰਿੰਟਿੰਗ ਆ ਉਹ ਹੋਈ ਵੀ ਹੈ। ਠੀਕ ਹੈ ਜੀ। ਆਪਣੇ ਆਰਡਰ ਨੇ ਜਿਹੜੇ ਤੁਸੀਂ WhatsApp ਤੇ ਲਾਉਣੇ ਨੇ, ਜਿਹੜਾ ਉੱਪਰ ਨੰਬਰ ਦਿੱਤਾ ਹੋਇਆ ਮੈਂ ਅਠਾਸੀ ਤਿੰਨ ਸੱਤਰ ਛੱਬੀ ਤਿੰਨ ਛਿਆਨਵੇਂ, ਇਸੇ ਨੰਬਰ ਤੇ ਆਪਣੇ ਜਿਹੜੇ ਆਰਡਰ ਨੇ ਉਹ ਬੁੱਕ ਹੋਣੇ ਨੇ। ਸੋ ਇਹਨਾਂ ਸੂਟਾਂ ਦਾ ਜਿਹੜਾ ਪ੍ਰਾਈਜ਼ ਹੈ, ਇਹਨਾਂ ਸੂਟਾਂ ਦਾ ਪ੍ਰਾਈਜ਼ ਹੈਗਾ ਜੀ ਸੱਤ ਸੌ ਸਾਢੇ ਛੇ ਸੌ ਰੁਪਏ। ਸਾਢੇ ਛੇ ਸੌ ਦਾ ਇੱਕ ਸੂਟ ਹੈ ਇਹ। ਸ਼ਿਪਿੰਗ ਇਹਨਾਂ ਦੀ ਐਕਸਟਰਾ ਰਹੂਗੀ ਤੇ ਜੇਕਰ ਤੁਸੀਂ ਲੋਕਲ ਹੋ, ਉਹ ਆਪਾਂ WhatsApp ਤੇ ਗੱਲ ਕਰ ਲਾਂਗੇ, ਹਨਾ। ਜੇਕਰ ਤੁਸੀਂ ਮੇਰੇ ਏਰੀਏ ਦੇ ਹੋ ਤਾਂ ਤੁਸੀਂ ਬਾਏ ਹੈਂਡ ਵੀ ਪਿਕ ਕਰ ਸਕਦੇ ਹੋ। ਤੇ ਜਲਦੀ ਜਲਦੀ ਆਪਣੇ ਆਰਡਰ ਬੁੱਕ ਕਰ ਲਓ ਜੀ। ਵੀਡੀਓ ਦੇ ਅਖੀਰ ਤੱਕ ਬਣੇ ਰਹਿਣ ਲਈ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਤੇ ਆਪਣੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਜ਼ਰੂਰ ਕਰੋ ਪਲੀਜ਼। ਆਪਣੀ ਵੀਡੀਓ ਤੇ ਕਮੈਂਟ ਵੀ ਕਰਿਆ ਕਰੋ ਤੇ ਵੀਡੀਓ ਦੇ ਅਖੀਰ ਤੱਕ ਬਣੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਜਲਦੀ ਇੱਕ ਨਵੀਂ ਵੀਡੀਓ ਲੈ ਕੇ ਆਵਾਂਗੇ। Thank you ਜੀ।